ਲੁਧਿਆਣਾ ਦੇ ਵਿੱਚ 18 ਅਗਸਤ ਨੂੰ ਪੈਟਰੋਲ ਪੰਪ ਬੰਦ ਰਹਿਣ ਵਾਲੇ ਨੇ। ਦਰਅਸਲ 18 ਅਗਸਤ ਨੂੰ ਸਵੇਰੇ 6 ਵਜੇ ਤੋਂ ਲੈ ਕੇ 19 ਅਗਸਤ ਨੂੰ ਸਵੇਰੇ 6 ਵਜੇ ਤੱਕ ਪੈਟਰੋਲ ਪੰਪ ਬੰਦ ਰਹਿਣਗੇ, ਯਾਨੀ ਕਿ ਐਤਵਾਰ ਨੂੰ ਪੈਟਰੋਲ ਪੰਪ ਬੰਦ ਹੋਣਗੇ। ਕਮਿਸ਼ਨ ਵਧਾਉਣ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਪੈਟਰੋਲ ਪੰਪ ਸੰਚਾਲਕਾਂ ਦੇ ਵੱਲੋਂ ਹਫ਼ਤਾਵਾਰੀ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ, ਜਿਸ ਕਾਰਨ ਹਰ ਐਤਵਾਰ ਨੂੰ ਹੁਣ ਪੈਟਰੋਲ ਪੰਪ ਬੰਦ ਰੱਖੇ ਜਾਣਗੇ। ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਦੌਰਾਨ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੇ ਦੋਸ਼ ਲਗਾਇਆ ਕਿ ਉਹ ਪਿਛਲੇ 8 ਸਾਲਾਂ ਤੋਂ ਲਗਾਤਾਰ ਪੈਟਰੋਲ ਪੰਪ ਚਾਲਕਾਂ ਦੇ ਕਮਿਸ਼ਨ ਦੇ ਵਿੱਚ ਵਾਧੇ ਦੀ ਮੰਗ ਕਰਦੇ ਆ ਰਹੇ ਨੇ, ਪਰ ਪੈਟਰੋਲੀਅਮ ਕੰਪਨੀਆਂ ਤੇ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਤੇ ਇਹਨਾਂ ਹਾਲਾਤਾਂ ਦੇ ਵਿੱਚ ਆਪਣੇ ਖਰਚੇ 'ਚ ਕਟੌਤੀ ਕਰਨ ਦੇ ਲਈ ਉਹਨਾਂ ਨੇ ਐਤਵਾਰ ਨੂੰ ਪੈਟਰੋਲ ਪੰਪ ਬੰਦ ਰੱਖਣ ਦਾ ਫੈਸਲਾ ਲਿਆ। ਹਾਲਾਂਕਿ ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਵਰਗੀਆਂ ਪ੍ਰਸ਼ਾਸਨਿਕ ਤੇ ਐਮਰਜੈਂਸੀ ਸੇਵਾਵਾਂ ਦੇ ਲਈ ਫਿਊਲ ਉਪਲਬਧ ਰਹੇਗਾ।
ਆਪਕਾ ਨਾਮ ਪਹਿਲਾਂ ਜੀ?
ਰਣਜੀਤ ਸਿੰਘ ਗਾਂਧੀ।
ਅੱਜ ਪ੍ਰੈਸ ਕਾਨਫਰੰਸ ਕੀਤੀ, ਕੀ ਕਾਰਨ ਪੈ ਗਿਆ?
ਅਸੀਂ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਹੈ ਜੀ, ਤੀਜੀ ਕਾਨਫਰੰਸ ਹੋ ਰਹੀ ਹੈ ਪ੍ਰੈਸ ਕਾਨਫਰੰਸ ਜੀ 'ਚ ਅਸੀਂ ਤੁਹਾਨੂੰ ਪਹਿਲੇ ਹੀ ਅਵਗਤ ਕਰਾਇਆ ਗਿਆ ਸੀ ਕਿ ਅਸੀਂ 18 ਤਰੀਕ ਤੋਂ ਹਰ ਸੰਡੇ ਵੀਕਲੀ ਆਫ ਲੈਣ ਲੱਗੇ ਹਾਂ। ਜੇਕਰ ਹਰ ਅਦਾਰੇ ਕੋਈ ਬਿਜ਼ਨਸ ਹੋਵੇ, ਚਾਹੇ ਕੋਈ ਐਡਮਿਨਿਸਟ੍ਰੇਟਰ ਹੋਵੇ, ਕੁਝ ਵੀ ਹੋਵੇ, ਹਰ ਬੰਦਾ ਇੱਕ ਛੁੱਟੀ ਲੈਂਦਾ ਹਫਤੇ ਦੀ। ਸਾਡਾ ਵੀ ਰਾਈਟ ਬਣਦਾ ਹੈ ਇੱਕ ਛੁੱਟੀ ਲੈਣ ਦਾ, ਔਰ ਅਸੀਂ ਆਪਣੀ ਕਾਸਟ ਕਟਿੰਗ ਵਾਸਤੇ ਇਸ ਨੂੰ ਮਜਬੂਰੀ ਲੈਣਾ ਪੈ ਰਿਹਾ ਸਾਨੂੰ।
ਨਹੀਂ, ਕੀ ਮਜਬੂਰੀ ਪੈ ਗਈ ਹੈ?
ਸਾਡਾ ਕਮਿਸ਼ਨ ਪਿਛਲੇ 8 ਸਾਲਾਂ ਤੋਂ ਨਹੀਂ ਵਧਾਇਆ ਗਿਆ। ਹਰ ਚੀਜ਼ ਦੇ ਰੇਟ ਵੱਧ ਗਏ, ਬਿਜਲੀ ਦੇ ਰੇਟ ਵੱਧ ਗਏ, ਸਾਡੇ ਪ੍ਰੋਡਕਟ ਕਾਸਟ ਵੱਧ ਗਏ, ਸਾਡੀ ਲੇਬਰ ਵੱਧ ਗਈ, ਹਰ ਚੀਜ਼ ਸਾਡੀ ਵੱਧ ਗਈ ਹੈ। ਉਹਦੇ ਧਿਆਨ ਰੱਖਦੇ ਹੋਏ ਅਸੀਂ ਆਪਣੀ ਕਟੌਤੀ ਕਰ ਰਹੇ ਹਾਂ। ਖਰਚਿਆਂ 'ਚ ਕਟੌਤੀ ਕਰਨ ਵਾਸਤੇ ਇਸ ਚੀਜ਼ ਨੂੰ ਕੀਤਾ ਗਿਆ।
ਪਹਿਲਾਂ ਲੁਧਿਆਣਾ ਬੰਦ ਰਹੇਗਾ, ਪੂਰਾ ਪੰਜਾਬ?
ਅਸੀਂ ਲੁਧਿਆਣਾ ਬੰਦ ਕਰ ਰਹੇ ਹਾਂ। 25 ਤਰੀਕ ਤੋਂ ਪੂਰਾ ਸਟੇਟ ਪੰਜਾਬ ਸਾਡੇ ਨਾਲ ਜੁੜਨ ਜਾ ਰਿਹਾ ਅਗਲੇ ਸੰਡੇ ਤੋਂ।
ਕਿੰਨੇ ਕਿੰਨੇ ਪੰਪ ਨੇ ਟੋਟਲ ਜਿਹੜੇ ਲੁਧਿਆਣੇ 'ਚ?
ਲੁਧਿਆਣੇ 408 ਪੰਪ ਹੈਗੇ ਜੀ।
ਨਹੀਂ, ਜਿਹਦੇ ਇਹਨਾਂ 18 ਨੂੰ ਇਹ ਹਰ ਮੰਥ, ਐਵਰੀ ਵੀਕ ਬੰਦ ਕਰੋਗੇ ਜਾਂ ਮੰਥਲੀ ਕੋਈ ਆਫ?
ਨਹੀਂ, ਹਰ ਸੰਡੇ ਵੀਕਲੀ ਆਫ ਲੈ ਰਹੇ ਹਾਂ ਜੀ। ਹਰ ਸੰਡੇ ਅਸੀਂ ਵੀਕਲੀ ਆਫ ਲਵਾਂਗੇ।
ਕੋਈ ਐਮਰਜੈਂਸੀ ਸੇਵਾ ਵੀ ਖੁੱਲ੍ਹੀਆਂ ਰਹਿਣਗੀਆਂ ਤੁਹਾਡੀਆਂ?
ਐਮਰਜੈਂਸੀ ਸੇਵਾਏਂ ਜਿਹੜੀਆਂ ਤੁਹਾਡੀਆਂ ਫਾਇਰ ਬ੍ਰਿਗੇਡਸ ਹੈਗੀਆਂ ਨੇ ਤੇ ਐਂਬੂਲੈਂਸ ਵਗੈਰਾ ਹੈ, ਔਰ ਕੋਈ ਅਗਰ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਹੈ ਤਾਂ ਉਹਨੂੰ ਅਸੀਂ ਕੰਸੀਡਰ ਕਰਾਂਗੇ।
ਕਿ ਤੁਹਾਡੀ ਕਿਸੇ ਆਪਣੇ ਪੈਟਰੋਲੀਅਮ ਕੰਪਨੀਜ਼ ਨਾਲ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਹੋਈ?
ਲਗਾਤਾਰ ਚੱਲ ਰਹੀ ਹੈ। ਇਸ ਸਿਲਸਿਲੇ 'ਚ ਲਗਾਤਾਰ ਚੱਲ ਰਹੀ ਹੈ, ਲਗਾਤਾਰ ਆਸ਼ਵਾਸਨ ਮਿਲ ਰਹੇ ਨੇ, ਪਰ ਸਿਰਫ ਆਸ਼ਵਾਸਨ ਮਿਲ ਰਹੇ ਨੇ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਲਾਸਟ ਸਾਡੀ ਜਿਹੜੀ ਹੈ OMCs ਦੇ ਨਾਲ ਮੀਟਿੰਗ ਹੋਈ ਹੈ, 29 ਜੂਨ ਨੂੰ ਹੋਈ ਹੈ, ਔਰ ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਬਾਅਦ ਕੋਈ ਮੀਟਿੰਗ ਨਹੀਂ ਹੈ, ਅਸੀਂ ਫਾਈਨਲ ਕੈਲਕੂਲੇਸ਼ਨ ਕਰਕੇ ਤੁਹਾਨੂੰ ਇੰਟੀਮੇਟ ਕਰ ਦਾਂਗੇ ਕਿ ਤੁਹਾਡਾ ਕਮਿਸ਼ਨ ਵਧਾਇਆ ਜਾਏਗਾ। ਪਰ ਜਿਹੜਾ ਹੁਣੀ 29 ਜੁਲਾਈ ਨੂੰ ਜਦੋਂ ਮੰਤਰੀ ਸਾਹਿਬ ਸਾਡੇ ਹਰਦੀਪ ਪੁਰੀ ਜੀ ਨੇ ਰਾਜ ਸਭਾ 'ਚ ਜੋ ਬਿਆਨ ਦਿੱਤਾ ਹੈਗਾ, ਇੱਕ ਕੁਐਸਚਨ ਦਾ ਆਨਸਰ ਦਿੱਤਾ ਗਿਆ ਸੀ ਡੀਲਰ ਮਾਰਜਨ ਦੇ ਉੱਤੇ, ਉਹਨਾਂ ਨੇ ਜੋ ਬਿਆਨ ਦਿੱਤਾ, ਸਾਨੂੰ ਲੱਗਦਾ ਹੈ ਕਿ ਹੁਣ ਸਾਡੇ ਆਉਣ ਵਾਲੇ ਫਿਊਚਰ ਵਿੱਚ ਕਮਿਸ਼ਨ ਵਧਣ ਦੀ ਕੋਈ ਉਮੀਦ ਨਹੀਂ ਲੱਗ ਰਹੀ। ਇਸ ਕਰਕੇ ਸਾਨੂੰ ਆਪਣੇ ਖਰਚੇ ਘਟਾਉਣ ਵਾਸਤੇ ਇਸ ਵੀਕਲੀ ਆਫ ਨੂੰ ਲੈਣਾ ਪੈ ਰਿਹਾ।